ੴ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ ਫਿਰ ਅੰਦਰ ਵਰਤੇ ਅਮਰਦਾਸ ਰਾਮਦਾਸ ਹੋਏ ਸਹਾਈ ਅਰਜਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਗਤਿ ਤੇ ਸਭ ਦੁੱਖ ਜਾਏ ਇਕ ਬਹਾਦਰ ਸਿਮਰਿਆਇ ਘਰ ਨਾਉ ਨਿਤਿ ਆਵੇ ਢਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸੰਤ ਪਾਛਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦਾ ਤੇ ਅੰਤਰ ਕੀ ਬੋਲ ਜੀ ਵਾਹਿਗੁਰੂ ਪੰਜਾਬ ਪਿਆਰਿਆਂ ਚੋਹ ਸਾਹਿਬ ਜਦਿਆਂ ਚਾਲਿਆਂ ਮੁਕਤਿਆਂ ਅਠਿਆ ਜਪਿਆ ਜਪਿਆ ਤਪਿਆ ਜਨਨਾ ਨਾਮ ਜਪਿਆ ਬੰਡ ਛਕਿਆ ਦੇਹ ਚਲਾਈ ਤੇਗਵਾਹੀ ਦੇਖ ਕੇ ਅਣ ਦਿੱਟ ਕੀਤਾ ਤਰਾ ਪਿਆਰਿਆਂ ਉਸ ਪਿਆਰਿਆਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਦੀ ਬੋਲੋ ਜੀ ਵਾਹੇ ਕੋ ਜੰਨਾ ਸਿੰਘਾ ਸਿੰਘਣੀਆਂ ਧਰਮ 헤 ਸਿਸ਼ ਦਿੱਤੇ ਬੰਦ ਬੰਦ ਘਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਰਹੀ ਹਾਰਿਆ ਸਿੱਖੀ ਕਿਰਸਾ ਸਵਾਸਾਂ ਨਾਲ ਨਿਭਾਈ। ਖੈਰਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਪੰਜਾਬ ਭਰਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਤਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਸਰਕਾਰ ਸਰਬ ਸੁਖ ਹੋਵੇ ਰਹਾ ਰਹਾ ਖਾਲਸਾ ਦੀ ਸਾਹਿਬ ਤਹਾ ਤਹਾ ਰਛਿਆ ਰਿਆ ਤੇ ਦੇਦ ਤੇ ਰਫਤ ਦੇ ਦਰਦ ਕੀ ਤਾਜ ਪੰਥ ਕੀ ਦੇਵ ਸ੍ਰੀ ਸਾਹਿਬ ਜੀ ਸਹਾਈ ਖਾਲਸੇ ਦੀ ਕੇ ਬੋਲ ਬਾਲੀ ਬਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੇਦਾਰ ਕੇ ਸੁਦਾਨ ਰਹਿਤ ਦਾਨ ਬੇਕ ਦਾਨ ਵਿਸਾਹ ਦਾਨ ਪ੍ਰੋਸਾਦਾਨ ਦਾਨ ਸਰਦਾਨ ਨਾ ਬੰਦਾਨ ਫਿਰ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ੁਣਾਨ ਚੌਕੀਆਂ ਝੰਡੇ ਬੁੰਗੇ ਜੁਗ ਜੁਗ ਅਕਾਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨਮੀਵਾ ਮਾਤੀ ਉੱਚੀ ਮਤ ਪਤ ਦਾ ਰੱਖਾ ਆਪਵਾਹੇ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀ ਆ ਸ੍ਰੀ ਗਨਕਾਣਾ ਸਾਹਿਬ ਤੇ ਹੋਰ ਬਦਵਾਰਿਆਂ ਗੁਰਤਾ ਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਏ ਖੁੱਲੇ ਦਰਸ਼ਨ ਦੇ ਦਾਰ ਅਪੀ ਸੇਵਾ ਸੰਭਾਲਦਾ ਦਾਦਰ ਪ੍ਰੇਮਤਾਲੀ ਖਾਨ ਸਾਹਿਬ ਜੀ ਨੂੰ ਮਖੂ ਹੈ ਨੇ ਮਾਰਿਆ ਬਿਮਾਨ ਨਤਾਰਿਆਂ ਦੇ ਤਾਰ ਨਿਉਟਿਆਂ ਦੇ ਊਠ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋੜੜੀ ਹੈ ਸੱਚੀ ਪਾਤਸ਼ਾਹੀ ਚਾਰ ਪਹਿਰ ਰਹਿਣਾ ਕੀਤੇ ਭਾਰੇ ਅੰਦਰ ਪਕੀਤ ਹੋਈ ਚਾਰ ਪੈਰ ਦਿਹਾੜਾ ਆਪਣੇ ਭਾਰੇ ਅੰਦਰ ਪਕੀਤ ਕਰਾਉਣਾ ਅਮਰ ਸ਼ਰੀਰ ਧੰਨ ਧੰਨ ਬਾਬਾ ਦੇ ਸੇੜੀ ਤਰ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗਾਂ ਨੂੰ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਸਤਿਗੁਰੂ ਜੀ ਆਪ ਜੀ ਨੇ ਸੋਨੇ ਸਿੰਘਾਸਣ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਸਿੰਘਾਸਰਾ ਦੇ ਪ੍ਰਕਾਸ਼ ਮਨੋਕਰਕੇ ਫੁੱਲੇ ਦਰਸ਼ਨ ਦੇਦਾਰ ਪਾਵਨ ਫਰਮਾਨ ਅਕਸ਼ੀ ਸਗਤਾਂ ਨੂੰ ਤ੍ਰਿਤਾ ਅਰਥ ਕਰੂ ਦਰਬੇ ਆਈ ਸੰਗਤ ਦੀਦਾਰ ਹਾਜ਼ਰੀ ਪੈਲੂ ਫੁੱਲ ਪੇਟਾਵਾਂ ਉਸੇਵਾਵਾਂ ਦਰ ਪ੍ਰਵਾਨ ਕਰਨੀ ਆ ਦਰ ਘਰੋ ਸਿੱਖੀ ਸਿਧਕ ਪ੍ਰਸਾਦ ਨਾਮ ਪ੍ਰਾਨ ਮਛਣਾ ਜੋ ਬਪਾਲ ਨਵ ਉਰੀਆ ਕਰਨੀਆ ਸਰਵਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਦੀ ਦੇ ਪਾਵਨ ਸਰੂਪ ਸੋਖਾ ਸਨ ਸਥਾਨ ਤੋ ਪ੍ਰਕਾਸ਼ ਸਥਾਨ ਦਿਲੇ ਜਾਣ ਦੀ ਆਗੇ ਆ ਬਖਸ਼ੋ ਦਰਸੇ ਚ ਅੰਗ ਸੰਹਾਈ ਹੋਣਾ ਸਹੀ ਪਿਆਰੇ ਮੇਲ ਜਿਨਾ ਮਨਿਆ ਦੀ ਦਾ ਨਾਮ ਚਿਤ ਆਵੇ ਨਾਨਕ ਨਾਮ ਅਰਦੀ ਕਲਾ ਹੇ ਭਾਰੇ ਸਰਬੱਤ ਦਾ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲੇ